ਬਣ ਜਾਣ ਬਗੜਿਆ ਤੇ ਬਾਅਦ ਚ ਆਪਣੇ ਤੋਂ ਵੱਡਿਆਂ ਦੀ ਇੱਜ਼ਤ ਨਹੀਂ ਕਰਦੇ। ਇਹ ਬਹੁਤ ਵੱਡੀ ਘਾਟ ਹੈ ਕਬੱਡੀ 'ਚ।
ਇੱਕ ਟੈਂਟ ਵਾਲੇ ਵੀਰ ਨੂੰ ਬੇਨਤੀ ਵੀ ਪਲੀਜ਼ ਉਹ ਪ੍ਰਬੰਧਕਾਂ ਨਾਲ ਸੰਪਰਕ ਕਰ ਲਵੇ, ਟੈਂਟ ਵਾਲਾ ਵੀਰ। ਲੈ ਵੀ ਜਰਨੈਲ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਵੀਰਾਂ ਦਾ। ਸਰਦਾਰ ਕੁਲਵੰਤ ਸਿੰਘ ਜੀ ਕਹਿੰਦੇ ਵੀ ਥੋੜਾ ਜਿਹਾ ਆਪਾਂ ਸਾਰੇ ਵੀਰਾਂ ਨੇ ਜਿਹੜਾ ਧਿਆਨ ਰੱਖਣਾ, ਕੋਸ਼ਿਸ਼ ਕਰਨੀ ਵੀ ਆਪਾਂ ਪਲੇਅਰਾਂ ਦੇ ਨੇੜੇ ਰਹੀਏ। ਬਹੁਤ ਬਹੁਤ ਧੰਨਵਾਦ। ਇੱਕ ਬੇਨਤੀ ਆ ਯਾਰ ਵੀ ਜਿਹੜੇ ਪਲੇਅਰ ਐਕਸ਼ਨ ਵਿੱਚ ਨਹੀਂ ਉਹ ਪਲੀਜ਼ ਥੋੜਾ ਜਿਹਾ ਤੁਰ ਫਿਰ ਕੇ ਆਏ। ਭੇਜਿਆ ਤੈਨੂੰ ਵੇਖ ਕੇ ਦਿਲ ਖੁਸ਼ ਹੋ ਗਿਆ ਨੌਜਵਾਨ। ਪਿਛਲੇ ਦਿਨੀ ਬਾਰੇ ਕੇ ਸ਼ੋਅ ਮੈਚ ਖੇਡਿਆ ਗਿਆ ਤੇ ਭਰਾਣੇ ਵਾਲੇ ਭੇਜੇ ਦੇ ਕਹਿੰਦੇ ਸੱਟ ਲੱਗੀ ਹੈ। ਵਾਹਿਗੁਰੂ ਨੇ ਫਿਰ ਨੌਜਵਾਨ ਤੇ ਮਿਹਰ ਕੀਤੀ ਤੇ ਮੁੰਡਾ ਫਿਰ ਗਰਾਊਂਡਾਂ ਦੇ ਵਿੱਚ ਆਇਆ। ਇਹ ਕਹਿੰਦੇ ਭਰਾਣੇ ਵਾਲੇ ਕੁਲਵੰਤ ਦੇ ਤਿਆਰ ਕੀਤੇ ਹੋਏ ਆ। ਕੁਲਵੰਤ ਹੋਣਾ ਨੇ ਕਹਿੰਦੇ ਬਲਵੰਤ ਹੋਣਾ ਨੇ ਭੁੱਟੋ ਭਰਾਣੇ ਦੀਆਂ ਯਾਦਾਂ। ਬੱਬੂ ਪੱਕੇ ਤੌਰ ਤੇ ਕੈਨੇਡਾ ਜਾ ਬੈਠਾ। ਔਰ ਮੇਰੇ ਵੀਰੋ ਕੁਲਵਿੰਦਰ ਗਿਆਨੀ ਸਪੇਨ ਬੈਠਾ, ਲੰਮਾ ਟਾਈਮ ਜਿਹੜਾ ਉਹ ਭਰਾਣੇ ਦੀ ਟੀਮ ਲਈ ਖੇਡਿਆ। ਇਹ ਉਹਨਾਂ ਦੀ ਕਹਿੰਦੇ ਟੀਮ ਆ ਮੇਰੇ ਵੀਰੋ। ਸਾਹਮਣੇ ਕਹਿੰਦੇ ਪੈਂਦੀ ਰੇਡ ਤੇ ਮੰਦਰ ਕਰਦੇ ਗੱਲ ਨੌਜਵਾਨ ਦੀ।
ਆਓ ਸਾਹਮਣੇ ਕਹਿੰਦੇ ਵੀ ਚੋਟੀ ਦਾ ਮੈਚ ਸ਼ੁਰੂ ਹੋ ਗਿਆ। ਭਰਾਣੇ ਵਾਲੇ ਗੱਭਰੂ ਚਲੇ ਗਏ ਐ ਇਧਰ ਜੀਟੀ ਰੋਡ ਵਾਲੇ ਪਾਸੇ, ਪਿੰਡ ਵਾਲੇ ਪਾਸੇ ਟੀਮ ਜਿਹੜੀ ਉਹ ਧੱਲੇ ਕੇ ਚਰਨੇ ਦੇ ਪਿੰਡ ਦੀ ਟੀਮ ਖੇਡਦੀ ਹੈ। ਲਓ ਮੇਰੇ ਮਿੱਤਰੋ, ਚੋਟੀ ਦਾ ਮੁਕਾਬਲਾ ਜਿਹੜਾ ਸ਼ੁਰੂ ਹੋ ਗਿਆ ਹੈ। ਦੋਵਾਂ ਖਿਡਾਰੀਆਂ ਦੇ ਦਰਮਿਆਨ ਜਦੋਜਹਿਦ ਹੋਣੀ ਹੈ। ਲਓ ਕਬੱਡੀ ਪੈ ਗਈ ਹੈ। ਇੱਕ ਪਾਸੇ ਕਹਿੰਦੇ ਮੁੰਡਾ ਜੀਵਨ ਹੈ, ਨਾਲ ਦੋ ਨੰਬਰ ਦੇ ਉੱਤੇ ਲੱਖਾ ਲੱਗਾ ਹੋਇਆ ਹੈ। ਲਓ ਸਾਹਮਣੇ ਆਹ ਖੁੱਚ ਭਰੀ ਹੈ ਕਿ ਖੁੱਚ ਭਰਨੀ ਕਬੱਡੀ ਵਿੱਚ ਲਾਉਣੀ ਔਖੀ ਹੁੰਦੀ ਧਾਕ ਮਿੱਤਰੋ, ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਖਾ ਕੇ ਖੁਰਾਕ ਮਿੱਤਰੋ।
ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਖਾ ਕੇ ਖੁਰਾਕ ਮਿੱਤਰੋ। ਇਹ ਨੌਜਵਾਨ ਕਹਿੰਦੇ ਇਸ ਵੇਲੇ ਭਰਾਣੇ ਵਾਲਾ ਕਿੰਦਾ ਭਿੰਦਾ ਖੇਡਦਾ, ਕਿੰਦਾ ਇਹ ਨੌਜਵਾਨ ਮਾਝੇ ਵੀ ਬਹੁਤ ਤਕੜਾ ਖੇਡਦੇ ਆ ਮੁੰਡੇ। ਮੇਰੀ ਬੇਨਤੀ ਹੈ ਵੀ ਅਗਲਾ ਜਿਹੜਾ ਮੁਕਾਬਲਾ ਉਹ ਗੁਰਦਿੱਤੀ ਵਾਲਾ ਤੇ ਕੱਸੂ ਵਾਲੇ ਦਾ ਖੇਡਿਆ ਜਾਣਾ। ਗੁਰਦਿੱਤੀ ਵਾਲਾ ਤੇ ਕੱਸੂ ਵਾਲਾ, ਬਾਬਾ ਕਲੱਬ ਸ਼ੂਸ਼ਕ ਤੇ ਸੁਲਹਾਣੀ। ਮੈਂ ਧੰਨਵਾਦ ਕਰਦਾ ਲੈ ਵੀ ਭੇਜਿਆ ਕੁਲਵੰਤ ਬਾਈ ਹੁੰਦਾ ਕੰਤੇ ਭਰਾਣੇ ਦਾ। ਬਾਈ ਦਾ ਫੋਨ ਆਇਆ, ਬਾਈ ਕਹਿੰਦਾ ਵੀ ਮਨਦੀਪ ਆਪਾਂ ਨੂੰ ਕੋਈ ਲਾਲਚ ਨਹੀਂ, ਪਰ ਆਪਾਂ ਇੱਕ ਵਾਰੀ ਫੇਰ ਪਿੰਡ ਦਾ ਨਾਂ ਜਿਹੜਾ ਉਹ ਐਨ ਮੇਰੇ ਵੀਰੋ ਸਿਖਰਾਂ ਤੇ ਲੈ ਕੇ ਜਾਣਾ। ਆਹ ਕਹਿੰਦੇ ਕਿੰਦਾ ਇਹ ਨੌਜਵਾਨ ਭਰਾਣੇ ਵਾਲਾ ਜਿਹਨੇ ਜੱਫਾ ਲਾ ਕੇ ਬੱਲੇ ਬੱਲੇ ਕਰਾਤੀ ਹੈ। ਅਗਲੀਆਂ ਟੀਮਾਂ ਪਲੀਜ਼ ਉਹ ਤਿਆਰੀ ਕਰਕੇ ਗਰਾਊਂਡ ਦੇ ਲਾਗੇ ਆ ਜਾਣ, ਗੁਰਦਿੱਤੀ ਵਾਲਾ ਤੇ ਕੱਸੋ ਵਾਲਾ। ਲਓ ਕਬੱਡੀ ਪਾ ਰਿਹਾ, ਕਰਦੇ ਗੱਲ ਨੌਜਵਾਨ ਦੀ।
ਲਓ ਸਾਹਮਣੇ ਲਵ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ, ਚਾਰ ਜਾਫੀ ਤਿਆਰ ਹੈ। ਲਓ ਸਾਹਮਣੇ ਕਹਿੰਦੇ ਮੁਕਾਬਲਾ ਚੋਟੀ ਦਾ ਹੈ, ਦੋ ਖਿਡਾਰੀਆਂ ਦੇ ਦਰਮਿਆਨ। ਲਓ ਲਵ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਆ। ਅਗਲੀ ਕਬੱਡੀ ਕਾਲੇ ਦੀ ਪੈਣ ਜਾ ਰਹੀ ਹੈ, ਚਾਰ ਜਾਫੀ ਤਿਆਰ ਹੈ। ਛੋਟੇ ਵੀਰ ਕਰਦੇ ਗੱਲ ਪੈਂਦੀ ਹੋਈ ਕਬੱਡੀ ਤੇ। ਲਓ ਸਾਹਮਣੇ ਕਹਿੰਦੇ ਚੋਟੀ ਦਾ ਮੁਕਾਬਲਾ, ਗੋਰੇ ਦੀ ਕਬੱਡੀ ਤੇ ਕਰ ਵੀ ਗੱਲ।
ਸਿਰੇ ਦਾ ਕਹਿੰਦੇ ਮੁਕਾਬਲਾ, ਵਾਲੀਆਂ ਟੀਮਾਂ ਆ ਜਾਣ। ਮੇਰੀ ਬੇਨਤੀ ਹੈ, ਗੁਰਦਿੱਤੀ ਵਾਲਾ ਤੇ ਕੱਸੂ ਵਾਲਾ। ਆਹ ਸਾਹਮਣੇ ਮੁੰਡਾ ਕਹਿੰਦੇ ਭਰਾਣੇ ਵਾਲਾ, ਇਹ ਦਿਲਪ੍ਰੀਤ, ਉਹ ਭਰਾਣੇ ਵਾਲਾ ਇਸ ਵੇਲੇ ਕਹਿੰਦੇ ਬੱਲੇ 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 ਬੱਲੇ, ਪਰ ਮੁੰਡਾ ਕਹਿੰਦੇ ਰੇਡਰ ਵੀ ਤੇਜ਼ ਆ, ਸੱਜੇ ਖੱਬੇ ਉੱਤੇ ਥੱਲੇ ਲੱਗਦਾ ਜ਼ੋਰ। ਲੈ ਵੀ ਦਰਸ਼ਕ ਵੀਰੋ, ਤਾੜੀ ਮਾਰੋ ਦੋਵਾਂ ਗੱਭਰੂਆਂ ਦੇ ਨਾਂ ਤੇ। ਉਹ ਮੁੰਡਿਆਂ ਨੇ ਕਹਿੰਦੇ ਯਾਰ ਜ਼ੋਰ ਲਾਤਾ। ਬੱਲੇ ਨੌਜਵਾਨ, ਬੱਲੇ ਨੌਜਵਾਨ, ਕਿ ਹਿੱਕ ਵਿੱਚ ਜ਼ੋਰ ਹੋਵੇ, ਲਾਗੀ ਲੋਕੀ ਤਾਂ ਪੁੱਛਦੇ ਸਰਨਾਮਾ। ਹਰਜੀਤ ਬਰਾੜ ਜਿਹੇ ਉਹ ਵਿਰਲੇ ਪੁੱਤ ਜੰਮਦੀਆਂ ਮਾਵਾਂ, ਹਰਜੀਤ ਬਰਾੜ ਜਿਹੇ ਕਹਿੰਦੇ ਦੀ ਕਬੱਡੀ ਪੈ ਰਹੀ ਹੈ, ਕਰਦੇ ਸਿਰ ਨੌਜਵਾਨ।
ਲਓ ਸਾਹਮਣੇ ਭਿੰਦਾ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਪੜਾਣੇ ਦੀ ਧਰਤੀ, ਜਿੱਥੋਂ ਦੇ ਕਹਿੰਦੇ ਬੱਬੂ ਦੀਆਂ ਗੱਲਾਂ, ਜਿੱਥੋਂ ਦੇ ਕਹਿੰਦੇ ਨਿਹੰਗ ਦੀਆਂ ਗੱਲਾਂ, ਲਓ ਜਿੱਥੋਂ ਦੇ ਕਹਿੰਦੇ ਕੁਲਵੰਤ ਦੀਆਂ ਗੱਲਾਂ। ਪੜਾਣਾ ਪਿੰਡ ਕਬੱਡੀ ਦੇ ਮਹਾਰਥੀ ਯੋਧਿਆਂ ਦੀ ਧਰਤੀ ਹੈ। ਫਿਰੋਜ਼ ਜ਼ਿਲ੍ਹੇ ਨੂੰ ਮਾਣ ਹੈ ਆਹ ਨਗਰ ਦੇ ਉੱਤੇ। ਆਹ ਕਹਿੰਦੇ ਕਾ ਇਹ ਕੋਟ ਕਰੋੜੀਆ।